ਜਿੱਥੇ ਨਸ਼ੇ ਦੇ ਖਿਲਾਫ ਪੰਜਾਬ ਦੀ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ ਉੱਥੇ ਹੀ ਪਿੰਡਾਂ ਦੇ ਵਿੱਚ ਹੁਣ ਪੰਚਾਇਤਾਂ ਵੀ ਨਸ਼ਿਆਂ ਦੇ ਖਿਲਾਫ ਸਖਤ ਐਕਸ਼ਨ ਲੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਸੰਗਰੂਰ ਦੇ ਪਿੰਡ ਜਹਾਗਿਰਦੀ ਪੰਚਾਇਤ ਨੇ ਨਸ਼ੇ ਦੇ ਖਿਲਾਫ ਇੱਕ ਸਖਤ ਮਤਾ ਪਾਇਆ ਗਿਆ ਜਿਸ ਦੇ ਵਿੱਚ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਐਕਸ਼ਨ ਤਾਂ ਲਿਆ ਜਾਵੇਗਾ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਸਦੇ ਖਿਲਾਫ ਸਖਤ ਕਾਰਵਾਈ ਤਾਂ ਕੀਤੀ ਜਾਵੇਗੀ ਤੇ ਉਸਤੇ ਨਾਲ ਉਸਦੇ ਪੱਖ ਦੇ ਵਿੱਚ ਪਿੰਡ ਦੀ ਪੰਚਾਇਤ ਨਹੀਂ ਜਾਵੇਗੀ ਕੋਈ ਵੀ ਇਨਸਾਨ ਜਾਂ ਇਨਸਾਫ ਜਾਂ ਸਮਝੌਤੇ ਨਹੀਂ ਕੀਤੇ ਜਾਣਗੇ ਉਸਦੇ ਉਲਟ ਉਸਦੇ ਖਿਲਾਫ ਪੁਲਿਸ ਕਾਰਵਾਈ ਵੀ ਕੀਤੀ ਜਾਵੇਗੀ ਪਿੰਡਾਂ ਦੀ ਨੌਜਵਾਨੀ ਨਸ਼ਾ ਮੁਕਤੀ ਯਤਨਾਂ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਿਲ ਹੋਵੇਗੀ ਪੰਜਾਬ ਸਰਕਾਰ ਦੇ ਨਸ਼ਾ ਅਭਿਆਨ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਸੁਪਨੇ ਨੂੰ ਪਿੰਡ ਵਾਲਿਆਂ ਵੀ ਹੁਣ ਸਾਥ ਦੇਣ ਲੱਗ ਪਏ ਨੇ ਹਾਲਾਂਕਿ ਪਿੰਡ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਕੋਈ ਵੀ ਨਸ਼ੇ ਦੀ ਸਪਲਾਈ ਨਹੀਂ ਕਰਦਾ ਪਰ ਫਿਰ ਵੀ ਜੇਕਰ ਕੋਈ ਨਸ਼ੇ ਦੀ ਸਪਲਾਈ ਜਾਂ ਨਸ਼ਾ ਕਰਦਾ ਫੜਿਆ ਜਾਂਦਾ ਤਾਂ ਉਸ ਦੇ ਖਿਲਾਫ ਪਿੰਡ ਵਾਲੇ ਸਖਤ ਐਕਸ਼ਨ ਲੈਣਗੇ ਸਖਤ ਕਾਰਵਾਈ ਕਰਵਾਉਣਗੇ ਕੀ ਕੁਝ ਕਹਿ ਰਹੇ ਨੇ ਪਿੰਡ ਵਾਲੇ ਇੱਕ ਵਾਰ ਹਾਂਜੀ ਮੇਰਾ ਨਾਮ ਮਨਪ੍ਰੀਤ ਤੇ ਅੱਜ ਅਸੀਂ ਸਾਰੇ ਨਗਰਵਾਸੀਆਂ ਦੀ ਮੋਤਵਰ ਬੰਦਿਆਂ ਦੀ ਮੌਜੂਦਗੀ ਵਿੱਚ ਤੇ ਪਿੰਡ ਦੀ ਪੰਚਾਇਤ ਦੀ ਸਹਿਮਤੀ ਨਾਲ ਸਾਰਿਆਂ ਦੀ ਸਹਿਮਤੀ ਨਾਲ ਇੱਕ ਨਸ਼ਿਆਂ ਦੇ ਵਿਰੁੱਧ ਮਤਾ ਪਾਸ ਕੀਤਾਗਾ ਇਸ ਦੇ ਤਹਿਤ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆ ਹੈਗਾ ਕੋਈ ਨੌਜਵਾਨ ਜਿਸ ਤਰ੍ਹਾਂ ਕੋਈ ਚਿੱਟੇ ਦਾ ਮੈਡੀਕਲ ਨਸ਼ੇ ਦਾ ਤੇ ਅਸੀਂ ਕੋਸ਼ਿਸ਼ ਕਰਨੀਆਂ ਵੀ ਉਹਦਾ ਇਲਾਜ ਕਰਾਈਏ ਉਹਨੂੰ ਕਿਸੇ ਵੀ ਸੈਂਟਰ ਜਾਂ ਹਸਪਤਾਲ ਦੇ ਵਿੱਚ ਭਰਤੀ ਕਰਾ ਕੇ ਉਹਦੀ ਜੋ ਵੀ ਬਣਦੀ ਮਦਦਦਾ ਕੀਤੀ ਜਾਊਗੀ ਉਹਨੂੰ ਨਸ਼ੇ ਤੋਂ ਰਹਿਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬਾਕੀ ਜਿਹੜਾ ਹੈਗਾ ਕਿ ਵੀ ਜਿਹੜਾ ਨਸ਼ਾ ਹੈਗਾ ਇਹ ਅੱਜਕੱਲ ਜ਼ਿਆਦਾ ਵੱਧ ਰਿਹਾ ਕਿਉਂਕਿ ਇਹਦੀ ਸਪਲਾਈ ਹੈ ਜਿਹੜੀ ਪਿੰਡਾਂ ਦੇ ਵਿੱਚ ਆਮ ਹੋ ਰਹੀ ਹੈਗੀ ਤੇ ਅਸੀਂ ਇਹ ਫੈਸਲਾ ਕਰਿਆਗਾ ਵੀ ਕੋਈ ਵੀ ਆਪਣੇ ਪਿੰਡ ਦਾ ਵਿਅਕਤੀ ਜਾਂ ਕੋਈ ਬਾਹਰੀ ਵਿਅਕਤੀ ਜੇ ਸਾਡੇ ਪਿੰਡ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਨਾਲ ਨਸ਼ਾ ਖਾਣ ਵਾਲੇ ਦਾ ਕੋਈ ਸੰਪਰਕ ਕਰਵਾਉਂਦਾਗਾ ਤਾਂ ਅਸੀਂ ਉਹਦੇ ਵਿਰੁੱਧ ਬਣਦੀ ਕਾਰਵਾਈ ਕਰਾਂਗੇ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹਦਾ ਜਿਹੜੀ ਜਾਣਕਾਰੀ ਆ ਗਈ ਪੁਲਿਸ ਨੂੰ ਦਿੱਤੀ ਜਾਊਗੀ ਤੇ ਪਿੰਡ ਦਾ ਕੋਈ ਵੀ ਵਿਅਕਤੀ ਜਾਂ ਪੰਚਾਇਤ ਮੈਂਬਰ ਸਰਪੰਚ ਉਹਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੂਗਾ ਤੇ ਸੋ ਇਹ ਸਾਡਾ ਇੱਕ ਨਿੱਕਾ ਜਿਹਾ ਉਪਰਾਲਾ ਤੇ ਸਾਡੀ ਕੋਸ਼ਿਸ਼ ਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਸਾਡੇ ਪਿੰਡ ਨੂੰ ਨਸ਼ਾ ਮੁਕਤ ਕਰ ਸਕੀਏ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਨਾਲ ਤੇ ਪੜ੍ਹਾਈ ਨਾਲ ਜੋੜ ਸਕੀਏ ਤੇ ਜਿਹੜੀ ਨੌਜਵਾਨ ਨੌਜਵਾਨ ਹੈਗਾ ਆਪਣਾ ਉਹ ਸਿੱਧੇ ਰਾਹ 'ਤੇ ਆ ਪੈ ਸਕਣ। ਬਾਬੂ ਜੀ ਕਿਵੇਂ ਦੇਖਦੇ ਹੋ ਜਿਹੜਾ ਨਗਰ ਪੰਚਾਇਤ ਨੇ ਇੱਕ ਬੜਾ ਉਪਰਾਲਾ ਕੀਤਾ ਨਸ਼ਿਆਂ ਦੇ ਖਿਲਾਫ ਮਤਾਂ ਪਾਇਆ। ਜਿਹੜੇ ਮਤੇ ਦੀ ਅਸੀਂ ਸਲਾਹਾਂ ਕਰਦੇ ਆ ਬਹੁਤ ਸਲਾਉਣ ਜੋਗੇ ਪੰਚਾਇਤ ਨੇ ਅਪਰਾਲਾ ਕੀਤਾ ਹੈ ਲੋਕਾਂ ਦਾ ਸਹਾਇਕ ਲੈ ਕੇ ਪਿੰਡ ਨੂੰ ਨਸ਼ੇ ਤੋਂ ਮੁਕਤ ਕਰਾਉਣ ਦਾ ਇਹਦੀ ਵਧਾਈ ਦੇਣੀ ਬਣਦੀ ਹੈ ਕੱਲੀ ਵਧਾਈ ਨਾਲ ਹੀ ਨਹੀਂ ਸਰਨਾ ਸਾਨੂੰ ਸਾਰੇ ਪਿੰਡ ਨੂੰ ਪੰਚਾਇਤ ਦਾ ਸਾਥ ਦੇਣ ਦੀ ਲੋੜ ਹੈ ਅਸੀਂ ਪੰਚਾਇਤ ਦਾ ਸਾਥ ਦੇਈਏ ਨਸ਼ਾ ਐਨਾ ਮਾੜੀ ਹਲਾਣਤ ਹੈ ਨਸ਼ੇ ਨੇ ਸਾਡਾ ਪੰਜਾਬ ਬਰਬਾਦ ਕਰਤਾ ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ ਘਰਾਂ ਦੇ ਘਰਾਂ ਅਜਾਰਡ ਤੇ ਜਿਹੜੀ ਨਸ਼ੇ ਦੀ ਲਾਹਣਤ ਹੈ ਇਹਨੂੰ ਮੌਕੇ ਮੌਕੇ ਦੀਆਂ ਸਰਕਾਰਾਂ ਸਰਕਾਰਾਂ ਦੀ ਪੁਲਿਸ ਰੋਕਣ ਦੇ ਉਪਰਾਲੇ ਕਰ ਰਹੀ ਹੈ ਪਰ ਇਹ ਨਸ਼ਾ ਵਧਦਾ ਜਾ ਰਿਹਾ ਹੈ ਇਹਦਾ ਕਾਰਨ ਇਹ ਹੈ ਜਿਵੇਂ ਅੱਜ ਸਾਡੀ ਪੰਚਾਇਤ ਨੇ ਉਪਰਾਲਾ ਕਰਿਆ ਪਿੰਡ ਦੇ ਲੋਕ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਮਹਿੰਮ ਬੈਡਣ ਕੱਲੇ ಮತਿਆਂ ਨਾਲ ਨਹੀਂ ਛੜਨਾ ਮਹਿਮ ਮਿੱਡਣੀ ਪਾਉਗੀ ਉਸ ਤੋਂ ਬਾਅਦ ਸਰਕਾਰ ਨੂੰ ਜਿਹੜੇ ਲੋਕ ਨਸ਼ੇ ਦੇ ਆਦੀ ਬਣ ਗਏ ਨਸ਼ੇ ਦੇ ਜਿਹੜੇ ਲੋਕ ਆਦੀ ਬਣ ਗਏ ਉਹ ਲੋਕਾਂ ਨੂੰ ਨਸ਼ਾ ਮੁਕਤ ਕਿਵੇਂ ਕਰਨਾ ਹੈ ਉਹ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਦੀ ਜਾਨ ਨਾ ਜਾਵੇ ਜਿੰਨਾ ਚਿਰ ਜਿਹੜੇ ਨਸ਼ੇ ਦੇ ਆਦੀ ਲੋਕ ਨੇ ਉਹ ਨਸ਼ੇ ਤੋਂ ਮੁਕਤ ਨਹੀਂ ਹੁੰਦੇ ਉਹਨਾਂ ਚਿਰ ਪੰਜਾਬ ਨਸ਼ੇ ਤੋਂ ਮੁਕਤ ਨਹੀਂ ਹੁੰਦਾ ਨਸ਼ੇ ਤੋਂ ਮੁਕਤ ਕਰਨ ਦੀ ਜਿਹੜੀ ਮਹਿਮਾ ਉਹ ਵੀ ਨਾਲ ਦੀ ਨਾਲ ਸਰਕਾਰ ਨੂੰ ਵਿੱਢਣ ਦੀ ਲੋੜ ਹੈ। ਬਾਜੀ ਕੀ ਹਾਲ ਹੈ ਤੁਹਾਡਾ? ਮੇਰਾ ਨਾਮ ਸੋਹਣਦੀਪ ਸਿੰਘਾ ਜੀ ਤੇ ਮੈਂ ਮੈਂ ਮੌਕੇ ਦਾ ਪੰਚਾਇਤ ਮੈਂਬਰ ਹਾਂ। ਤੇ ਬਾਜੀ ਤੁਹਾਡੀ ਪੰਚਾਇਤ ਕੋਲ ਇੱਕ ਮਤਾ ਪਾਇਆ ਗਿਆ। ਜੀ ਸੋਚ ਕੇ ਜਿਹੜਾ ਇਹ ਫੈਸਲਾ ਲੈਣਾ ਪਿਆ। ਇਹ ਜੀ ਸਾਨੂੰ ਬਹੁਤ ਕੋ ਸੋਚਣਾ ਪਿਆ ਵੈਸੇ ਤੁਹਾਨੂੰ ਪਤਾ ਹੀ ਆਗਾ ਹੁਣ ਨਸ਼ਾ ਦਾ ਹੜ ਚੱਲ ਰਿਹਾ। ਲੋਕ ਨਸ਼ਾ ਦੇ ਜੋ ਸਾਡੇ ਵਰਗੇ ਨੌਜਵਾਨੇ ਬਹੁਤ ਨਸ਼ਾ ਦੇ ਆਦੀ ਹੋ ਚੁੱਕੇ ਨੇ। ਸਾਡੀ ਪਿੰਡ ਦੀ ਪੰਚਾਇਤ ਨੇ ਪਿੰਡ ਦੇ ਪਤਵੰਤੇ ਸੱਜਣ ਜੋ ਪਿੰਡ ਦੇ ਮੋਹਤਵਾਰ ਬੰਦੇ ਆ ਜਾਂ ਹੋਰ ਪਿੰਡ ਨਗਰ ਪੰਚਾਇਤ ਨੂੰ ਸਾਰਿਆਂ ਨੂੰ ਮਿਲ ਕੇ ਇਹ ਆਪਾਂ ਇੱਕ ਮੰਨ ਲਓ ਉਹਨਾਂ ਦੀ ਆਪਾਂ ਇੱਕ ਸਲਾਹ ਦੇ ਨਾਲੇ ਮਤਾ ਪਾਇਆ ਤੇ ਸਾਨੂੰ ਪਤਾ ਹੀ ਆ ਹੁਣ ਜੋ ਬੰਦਾ ਇੱਕ ਨਸ਼ਾ ਕਰਦਾ ਪਹਿਲਾਂ ਤਾਂ ਉਹ ਆਪਦਾ ਘਰ ਖਾਣਾ ਸਟਾਰਟ ਕਰਦਾ ਜਦੋਂ ਉਹ ਆਪਣਾ ਘਰ ਖਾ ਜਾਂਦਾ ਸਾਰਾ ਫਿਰ ਉਹ ਗਵਾਂਡੀਆਂ ਦਾ ਘਰ ਖਾਣਾ ਸਟਾਰਟ ਕਰਦਾ ਚੋਰੀਆਂ ਚੱਪਿਆ ਕਰਦਾ ਅਸੀਂ ਇਹ ਚੀਜ਼ਾਂ ਅਸੀਂ ਦੇਖਦੇ ਹੋਏ ਅਸੀਂ ਇਹ ਫੈਸਲਾ ਲਿਆ ਵੀ ਜੋ ਵੀ ਕੋਈ ਬੰਦਾ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਚੋਰੀ ਚੱਫੇ ਕਰਦਾ ਅਸੀਂ ਸਾਡੀ ਪਿੰਡ ਦੀ ਪੰਚਾਇਤ ਜਾਂ ਸਾਡੇ ਪਿੰਡ ਦਾ ਕੋਈ ਵੀ ਬੰਦਾ ਉਹਨਾਂ ਦਾ ਕੋਈ ਸਾਥ ਨਹੀਂ ਦੇਊਗਾ ਤੇ ਅਸੀਂ ਬਹੁਤ ਵਧੀਆ ਚੀਜ਼ ਨੂੰ ਦੇਖਦਾ ਤੇ ਸਾਡੇ ਪਿੰਡ ਦਾ ਬਹੁਤ ਵਧੀਆ ਸਹਿਯੋਗ ਆ ਸਾਡੇ ਨਾਲ ਤੇ ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਆਪਣੀ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਆ ਵੀ ਜਿਸ ਤਰ੍ਹਾਂ ਅਸੀਂ ਆਪਣੇ ਪਿੰਡ ਦੇ ਵਿੱਚ ਪਹਿਲ ਕੀਤੀ ਆ ਤਾਂ ਤੁਸੀਂ ਸਾਡਾ ਥੋੜਾ ਜਿਹਾ ਸਾਥ ਦਿਓ ਜੋ ਸਾਡੇ ਪਿੰਡ ਦੇ ਦੋ ਤਿੰਨ ਇਹ ਜਿਹੜਾ ਹੈਗਾ ਜਿੱਥੇ ਸਾਨੂੰ ਡਾਰਾ ਨਸ਼ਾ ਵੇਚਦਾ ਹੈਗਾ ਜਾਂ ਨਸ਼ੇ ਕਰਦੇ ਆ ਤੇ ਅਸੀਂ ਚਾਹੁੰਦੇ ਆ ਵੀ ਉੱਥੇ ਪੁਲਿਸ ਪ੍ਰਸ਼ਾਸਨ ਆ ਕੇ ਆਪਣੀ ਗੱਡੀਆਂ ਲੈ ਕੇ ਇੱਕ ਦੋ ਗੇੜੇ ਮਾਰੇ ਜਾਣ ਅਸੀਂ ਆਪਣੇ ਤੌਰ ਤੇ ਵੀ ਕੋਸ਼ਿਸ਼ ਕਰਾਂਗੇ ਮਨਜੀਤ ਸਿੰਘ ਪਿੰਡ ਜਹਾਗੀਰ ਜੀ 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 ਕਿਵੇਂ ਦੇਖਦੇ ਹੋ ਪਿੰਡ ਦੀ ਪੰਚਾਇਤ ਨੇ ਤੁਹਾਡੇ ਮਾਤਵਰ ਬੰਦਿਆਂ ਨੇ ਜਿਹੜਾ ਬੜਾ ਫੈਸਲਾ ਜਿਹੜਾ ਲਿਆ ਹੈਗਾ ਇਹ ਬਹੁਤ ਵਧੀਆ ਕਦਮ ਚੱਕਿਆ ਸਾਡੀ ਪੰਚਾਇਤ ਨੇ ਸਾਡੇ ਸਰਪੰਚ ਸਾਹਿਬ ਵਧੀਆ ਪੜੇ ਲਿਖੇ ਸੁਜੇ ਹੋਏ ਨੌਜਵਾਨ ਨੇ ਜਿਹੜਾ ਇਹਨਾਂ ਨੇ ਮਤਾਂ ਪਾਇਆ ਵੀ ਪਿੰਡ ਦੇ ਵਿੱਚ ਜਿਹੜੀਆਂ ਚੋਰੀਆਂ ਹੁੰਦੀਆਂ ਨੇ ਚੋਰੀ ਵਾਲੇ ਦੀ ਮਦਦ ਨਹੀਂ ਕਰਨੀ ਕਿਉਂ ਜਿਹੜੇ ਬੰਦਾ ਨਸ਼ਾ ਕਰਦੇ ਨੇ ਉਹੀ ਬੰਦੇ ਮਜੂਰੀ ਬਸ ਫਿਰ ਚੋਰੀਆਂ ਕਰਦੇ ਨੇ ਸਾਰਾ ਪਿੰਡ ਅਸੀਂ ਪੰਚਾਇਤ ਦੇ ਨਾਲ ਇਹ ਬਹੁਤ ਵਧੀਆ ਕੰਮ ਚੱਲ ਰਿਹਾ ਸਾਡੀ ਪੰਚਾਇਤ ਨੇ ਅਸੀਂ ਤੁਹਾਨੂੰ ਬਹੁਤ ਕਰ ਤੁਸੀਂ ਸੁਣਿਆ ਪਿੰਡਾਂ ਦੇ ਵਿੱਚ ਹੁਣ ਨਸ਼ੇ ਦੇ ਖਿਲਾਫ ਮਤੇ ਪੈਣ ਲੱਗ ਪਏ ਕਿਉਂਕਿ ਇਹ ਨਸ਼ੇ ਦੀ ਜਿਹੜੀ ਅਲਮਤ ਆ ਇਸ ਨੂੰ ਜੜ ਤੋਂ ਪੱਟ ਕੇ ਸੁੱਟਣ ਦੇ ਲਈ ਕੱਲੀ ਸਰਕਾਰ ਹੀ ਕਾਫੀ ਨਹੀਂ ਕੱਲਾ ਪ੍ਰਸ਼ਾਸਨ ਕਾਫੀ ਨਹੀਂ ਬਲਕਿ ਲੋਕਾਂ ਦੇ ਸਾਥ ਦੀ ਵੀ ਕਾਫੀ ਜ਼ਿਆਦਾ